दोस्तो सताल उम्मीद करते हैं सब ठीक ठाक हो और मौसम है वो बहुत गर्म है पंजाब के अंदर पूरे देश के अंदर कि चुनाव हो रहे ने किड़ी पार्टी जितूगी और केड़ी पार्टी ने केड़ा उम्मीदवार एलान दिता है और नाली नाल, नाल ਅੱਜ ਕੱਲ ਇਹ ਵੀ ਬਾਜ਼ਾਰ ਬਹੁਤ ਗਰਮ ਹੈ ਕਿ ਕਿਹੜਾ ਲੀਡਰ ਕਿਹੜੀ ਪਾਰਟੀ ਤੋਂ ਚੋਣ ਲੜ ਰਿਹਾ ਹੈ ਆ ਸੁਭਾ ਛੱਡੇ ਬਦਲੇ ਜਾਂਦੇ ਆਂ ਔਰ ਅਗਲੇ ਦਿਨ ਚੋਣ ਲੜੇਗਾ ਸੋ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੀਰੇ ਪਿੱਛੇ ਹਮੇਸ਼ਾ ਦੇਸ਼ ਦੇ ਲੋਕ ਨਾਰੀ ਸ਼ਕਤੀ ਦੀ ਗੱਲ ਕਰਦੇ ਆ ਕਿ ਨਾਰੀ ਨਿਆਂ ਦੀ ਗੱਲ ਕਰਦੇ ਆ ਔਰ ਜਿਸ ਦੇ ਕਰਕੇ ਇਹ ਸਮਾਜ ਦੀ ਸਿਰਜਣਾ ਹੋਈ ਹੈ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸ਼੍ਰੀਮਤੀ ਸੋਨੀਆ ਗਾਦੀ ਰਿਜ਼ਰਵੇਸ਼ਨ ਦੀ ਗੱਲ ਕਰਦੇ ਸੀ ਖੰਦੇਸ਼ ਵੀ ਇਹਦੀ ਗੱਲ ਕਰਦਾ ਹੈ ਹਮੇਸ਼ਾ ਕਿ ਸਾਨੂੰ ਔਰਤਾਂ ਨੂੰ ਰਿਜ਼ਰਵੇਸ਼ਨ ਦੇਣੀ ਚਾਹੀਦੀ ਹੈ ਲੇਕਿਨ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਅਸੀਂ ਅੱਜ 28% ਜਾਨੀ ਕਿ 7% ਤੋਂ ਅਸੀਂ ਦੋ ਲੋਕਾਂ ਨੂੰ ਔਰਤਾਂ ਨੂੰ ਅਸੀਂ ਟਿਕਟ ਦਿੰਦੀ ਹੈ ਔਰ ਕਿਹੜੀਆਂ ਔਰਤਾਂ ਨਹੀਂ ਅ ਜਿਹੜੀਆਂ ਨੇ 12 ਸਾਲ ਅਗਰ ਮੈਂ ਮੈਡਮ ਸਾਹੋਕੇ ਦੀ ਗੱਲ ਕਰਾਂ ਤੇ 12 ਸਾਲ ਉਹਨਾਂ ਨੇ ਵਿਦਿਆ ਦੇ ਖੇਤਰ ਦੇ ਵਿੱਚ ਐਜ਼ ਏ ਟੀਚਰ ਆ ਦੀ ਸੇਵਾ ਨਿਭਾਈ ਫਿਰ ਪੀ ਐਚ ਡੀ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਵੀ ਹੋ ਰਹੇ ਸੋ ਮੈਨੂੰ ਇਸ ਗੱਲ ਦਾ ਬੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਈ ਥਿੰਕ ਕੀ ਚੇਅਰਮੈਨ ਆਈ ਡੋ ਨੋ ਇਸ ਮੇਰੇ ਮੈਨੂੰ ਪੂਰਨ ਨਹੀਂ ਪਤਾ ਬਟ ਉਹ ਚੇਅਰਮੈਨ ਰਹੇ ਕਿ ਮੈਂਬਰ ਰਹੇ ਇਸ ਗੱਲ ਦੀ ਖੁਸ਼ੀ ਹੈ ਕਿ ਪਾਰਟੀ ਜੋ ਕਹਿੰਦੀ ਹੈ ਉਸ ਵੱਲ ਵਧ ਰਹੀ ਹੈ ਔਰ ਉਮੀਦ ਕਰਦਾ ਹੈ ਕਿ ਫਰੀਦਕੋਟ ਦੀ ਜਿਹੜੀ ਪਾਰਲੀਮੈਂਟ ਸੀਟ ਹੈ ਉਥੇ ਸਦੀਕ ਸਾਹਿਬ ਨੇ ਵੀ ਬਹੁਤ ਲੋਕਾਂ ਨੂੰ ਪਿਆਰ ਦਿੱਤਾ ਬਹੁਤ ਪਿਆਰੇ ਵਿਅਕਤੀ ਸਨ ਸਦੀਕ ਸਾਹਿਬ ਹੈਗੇ ਨੇ ਔਰ ਸਾਡੀ ਪਾਰਟੀ ਦੇ ਵਧੀਆ ਲੀਡਰ ਰਹੇ ਲੇਕਿਨ ਸਮਾ ਹੁੰਦਾ ਹੈ ਸਦੀਕ ਸਾਹਿਬ ਨੂੰ ਅਸੀਂ ਪਾਰਟੀ ਦੇ ਵਿੱਚ ਉਹਨਾਂ ਨੂੰ ਜ਼ਰੂਰ ਇਸਤੇਮਾਲ ਕਰਾਂਗੇ ਔਰ ਉਹਨਾਂ ਨੂੰ ਰੱਖਾਂਗੇ ਔਰ ਜਿੱਥੇ ਲੋੜ ਪੈਗੀ ਉਹਨਾਂ ਨੂੰ ਉਹਨਾਂ ਦਾ ਇਸਤੇਮਾਲ ਬਲਕਿ ਉਹਨਾਂ ਨੂੰ ਕਰਾਂਗੇ ਪਰ ਮੈਨੂੰ ਲੱਗਦਾ ਕਿ ਉੱਥੇ ਅੱਜ ਜ਼ਰੂਰਤ ਸੀ ਇੱਕ ਸਥਿਰ ਕੈਂਡੀਡੇਟ ਦੇਣ ਦੀ ਔਰ ਉਹ ਅਸੀਂ ਦਿੱਤਾ ਹੈ ਦੂਸਰਾ ਅਸੀਂ ਯਾਮਨੀ ਗੋਮਰ ਜਿਹੜੀ ਹੁਸ਼ਿਆਰਪੁਰ ਤੋਂ ਇੱਕ ਲੜਕੀ ਹੈ ਜਿਨੇ ਕੰਪਿਊਟਰ ਸਾਇੰਸ ਤੇ ਇੰਗਲਿਸ਼ ਬੱਚਿਆਂ ਨੂੰ ਟਿਊਸ਼ਨ ਦੇ ਰਾਹੀਂ ਪੜ੍ਹਾਉਂਦੇ ਨੇ ਔਰ ਦਿੱਲੀ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈ ਉਹਨਾਂ ਨੇ ਇੱਕ ਆਮ ਸਧਾਰਨ ਪਰਿਵਾਰ ਨਾਲ ਜੁੜੀ ਲੜਕੀ ਜਿਹਨੂੰ ਅਸੀਂ ਟਿਕਟ ਦਿੱਤੀ ਹੈ ਉੱਥੇ ਸਾਡੇ ਕੋਲ ਹੋਰ ਸਾਰੀਆਂ ਆਪਸ਼ਨ ਵੀ ਸੀਗੀਆਂ ਔਰ ਕਈ ਲੋਕ ਕਹਿੰਦੇ ਸੀ ਕਿ ਬਹੁਤ ਵੱਡੇ ਲੀਡਰ ਜਿਹੜੇ ਕਿ ਦੂਸਰੀ ਪਾਰਟੀ ਤੋਂ ਵੀ ਉਹਨਾਂ ਨੂੰ ਟਿਕਟ ਮਿਲ ਜਾਏ ਲੇਕਿਨ ਅਸੀਂ ਫੈਸਲਾ ਕੀਤਾ ਕਿ ਯਾਮਨੀ ਗੋਮਰ ਨੂੰ ਅਸੀਂ ਟਿਕਟ ਦਈਏ ਤਾਂ ਉੱਥੇ ਵੀ ਅਸੀਂ ਇੱਕ ਇੱਕ ਸਧਾਰਨ ਪਰਿਵਾਰ ਦੀ ਲੜਕੀ ਨੂੰ ਕਨਸੀਡਰ ਕੀਤਾ ਹੈ ਸੋ ਜਿਹੜੀ ਸਕੂਟਰੀ ਤੇ ਕਦੇ-ਕਦੇ ਚੱਲਦੀ ਹੈ ਸੋ ਮੈਨੂੰ ਲੱਗਦਾ ਹੈ ਕਿ ਮੈਨੂੰ ਇਸ ਕਰ ਦੀ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਨਾਰੀ ਸ਼ਕਤੀ ਨੂੰ ਅੱਗੇ ਵਧਾਉਣ ਵਿੱਚ ਅਸੀਂ ਯੋਗਦਾਨ ਕਾਂਗਰਸ ਪਾਰਟੀ ਦੇ ਵੱਡਾ ਯੋਗਦਾਨ ਹੈ ਔਰ ਮੇਰਾ ਖਿਆਲ ਸਾਡੀ ਪਾਰਟੀ ਪਹਿਲੀ ਪਾਰਟੀ ਹੈ ਜਿਨੇ ਦੋ ਔਰਤਾਂ ਨੂੰ ਰਿਪ੍ਰেজentation ਦਿੱਤੀ ਹੈ ਮੇਰਾ ਖਿਆਲ ਆਮ ਆਦਮੀ ਪਾਰਟੀ ਨੇ ਕਿਸੇ ਵੀ ਔਰਤ ਨੂੰ ਰਿਪ੍ਰেজentation ਨਹੀਂ ਦਿੱਤੀ ਅਕਾਲੀ ਦਲ ਨੇ ਇਹ ਆਪਣੇ ਹਰਸਿੰਦਰਤ ਕੌਰ ਬਾਦਲ ਜੀ ਨੂੰ ਰਿਪ੍ਰেজentation ਦਿੱਤੀ ਹੈ ਲੜਾਰੇ ਨੇ ਭਾਜਪਾ ਵੀ ਇੱਕ ਲੇਡੀਜ਼ ਨੂੰ ਲੜਾ ਰਹੇ ਨੇ ਲੇਕਿਨ ਅਸੀਂ ਅਦਾ ਕਿ ਭਾਜਪਾ ਨੇ ਵੀ ਇਸੇ ਮੋਰ ਲਈ ਹੈ ਕਿ 33% ਲੋਕਾਂ ਨੂੰ ਰਿਜ਼ਰਵੇਸ਼ਨ ਲੇਡੀਜ਼ ਨੂੰ ਮਿਲਣੀ ਚਾਹੀਦੀ ਹੈ ਪਰ ਇਥੇ ਨਾਲ ਨਾਲ ਮੈਂ ਕਹਾਂਗਾ ਫਰੀਦਕੋਟ ਦੇ ਅੰਦਰ ਹੋਰ ਸਾਡੇ ਬਹੁਤ ਸਾਰੇ ਜਿਹੜੇ ਯੋਗ ਉਮੀਦਵਾਰ ਸੰ ਜਿਵੇਂ ਕਿ ਡਿੰਪਲ ਬਾਗਾਪਰਾਣਾ ਮੇਰਾ ਛੋਟਾ ਭਰਾ ਹੈ ਉਹਨੇ ਵੀ ਬਹੁਤ ਮਨੇ ਕਿ ਕੰਮ ਕੀਤਾ ਹਲਕੇ ਦੇ ਵਾਸਤੇ ਐਂਡ ਸੁਖਿੰਦਰ ਸਿੰਘ ਡੈਨੀ ਉਹਨਾਂ ਨੇ ਆਪ ਕਹਿ ਦਿੱਤਾ ਸੀਗਾ ਕਿ ਮੈਂ ਕੋਈ ਚੋਣ ਨਹੀਂ ਲੜਨਾ ਚਾਹੁੰਦਾ ਨਹੀਂ ਤਾਂ ਸੁਖਜਿੰਦਰ ਸਿੰਘ ਡੈਣੀ ਵੀ ਇੱਕ ਸਾਡੇ ਬਹੁਤ ਯੋਗ ਉਮੀਦਵਾਰ ਤੇ ਅਪਕਮਿੰਗ ਦਲਿਤ ਲੀਡਰ ਨੇ ਪੰਜਾਬ ਦੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਪਾਟੂ ਉਹਨਾਂ ਨੇ ਆਪ ਕਿਹਾ ਕਿ ਮੈਂ ਟਿਕਟ ਨਹੀਂ ਲੜਨੀ ਚਾਹਦਾ ਸੋ ਨਾਲੀ ਨਾਲ ਬਲਦੇਵ ਸਿੰਘ ਉਥੇ ਨੇ ਸਾਡੇ ਐਸਐਮਐਲਏ ਜੈਤੋਂ ਨੇ ਕਿ ਰਾਦੀਵਾਲ ਸਾਹਿਬ ਸੀਗੇ ਸਾਡੇ ਸਾਡੇ ਕੋਲ ਬਹੁਤ ਸਾਰੇ ਲੋਕ ਸੰਕਾਬਲ ਵਿਅਕਤੀ ਸੇ ਨਿਕਸਾ ਬਾਰੇ ਆਪਣੀ ਗੱਲ ਹੋਈ ਗਈ ਹੈ ਇਹ ਵੀ ਹਿਸ਼ਾਰਪੁਰ ਦੇ ਵਿੱਚ ਸਾਡੇ ਕੋਲੇ ਸ਼੍ਰੀਮਤੀ ਸੰਤੋਸ਼ ਚੌਧਰੀ ਪੁਰਾਣੇ ਲੀਡਰ ਰਹੇ ਐਂਡ ਨੂਤ ਇਨਵਾਰਟ ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ ਕੇਂਦਰ ਦੇ ਮੰਤਰੀ ਵੀ ਰਹੇ ਬਹੁਤ ਹੀ ਕਾਬਲ ਵਿਅਕਤੀ ਸਾਡੇ ਕੋਲੇ ਆਦਿਆਂ ਸਾਹਿਬ ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਰਹੇ ਉਹ ਵੀ ਬਹੁਤ ਲੇਕਿਨ ਉਹਨਾਂ ਨੇ ਵੀ ਕਹਿ ਦਿੱਤਾ ਕਿ ਮੈਂ ਟਿਕਟ ਨਹੀਂ ਚੋਣ ਲੜੂੰਗਾ ਕਿਉਂਕਿ ਉਹਨਾਂ ਨੇ ਦੋ ਦਿਨ ਪਹਿਲਾਂ ਮੈਨੂੰ WhatsApp ਕੀਤਾ ਸੀਗਾ ਕਿ ਤੁਸੀਂ ਕਿਸੇ ਹੋਰ ਨੂੰ ਵੀ ਮੌਕਾ ਦਿਓ ਬਟ ਮੈਨੂੰ ਸਮਝਦਾ ਕਿ ਬਹੁਤ ਵੱਡੀ ਜਿਹੜਾ ਸਾਡੇ ਕੋਲ ਇਹ ਲੀਡਰਸ਼ਿਪ ਬੈਠੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਸਾਡੀਆਂ ਦੋਨੋਂ ਲੜਕੀਆਂ ਜਿਹੜੀਆਂ ਲੇਡੀਆਂ ਹੈਗੀਆਂ ਇਹ ਜਿੱਤ ਕੇ ਪੋਣ ਗਿਆ ਔਰ ਲੋਗ ਇਹਨਾਂ ਨੂੰ ਵੋਟਾਂ ਪਾਣਗੇ ਸੋ ਇਸੇ ਤਰ੍ਹਾਂ ਹੀ ਡਾਕਟਰ ਗਾਂਧੀ ਸਾਹਿਬ ਤੁਸੀਂ ਜਾਂਦੇ ਹੋ ਸੁਪਾਲ ਖੇਰਾ ਸਾਹਿਬ ਚਰਨਜੀਤ ਚਨੀ ਸਾਹਿਬ ਸਾਡੇ ਅੰਮ੍ਰਿਤਸਰ ਤੋਂ ਔਜਲਾ ਸਾਹਿਬ ਡਾਕਟਰ ਅਮਰ ਸਿੰਘ ਜੀ ਜਿਹੜੇ ਕਿ ਵਾਪ ਡਾਕਟਰ ਨੇ ਦੋ ਦੋ ਡਾਕਟਰ ਵੀ ਲੜ ਰਹੇ ਨੇ ਆ ਆਈਐਸ ਰਹੇ ਨੇ ਫਿਸ਼ੀਅਰੀ ਮੈਂਬਰ ਆਫ ਪਾਰਲੀਮੈਂਟ ਸੀ ਚੀਤ ਮੀਂਦਰ ਸਿੰਘ ਸਿੱਧੂ ਸਾਹਿਬ ਚਾਰ ਵਾਲੀ ਦੇ ਐਮਐਲਏ ਸੋ ਮੈਨੂੰ ਲੱਗਦਾ ਕਿ ਇੱਕ ਚੰਗਾ ਅਸੀਂ ਜਿਹੜਾ ਕੈਂਡੀਡੇਟਸ ਦੇਣ ਦੀ ਕੋਸ਼ਿਸ਼ ਕੀਤੀ ਹੈ ਹਾਲਾਂਕਿ ਕਈ ਆਰੀ ਜਨਤਾ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ ਜਾਦਾ ਜਨਤਾ ਦੇ ਦਿਲਾਂ ਦੇ ਵਿੱਚ ਕੁਝ ਗੱਲ ਹੋਰ ਹੁੰਦੀ ਹੈ ਪਰ ਕੋਸ਼ਿਸ਼ ਕੀਤੀ ਹੈ ਕਿ ਅਸੀਂ ਚੰਗੇ ਵਿਕਲਪ ਦੇਈਏ ਚਰਨਜੀਤ ਸਿੰਘ ਚੰਨੀ ਸਾਹਿਬ ਸਾਡੇ ਮੁੱਖ ਮੰਤਰੀ ਸਾਹਿਬ ਕਾ ਉਜਲੈਂਡਰ ਤੋਂ ਲੜ ਰਹੇ ਨੇ ਸੋ ਮੈਨੂੰ ਪੂਰਨ ਉਮੀਦ ਹੈ ਕਿ ਤੁਸੀਂ ਕਾਂਗਰਸ ਪਾਰਟੀ ਨੂੰ ਚੁਣੋਗੇ ਕਾਂਗਰਸ ਪਾਰਟੀ ਦਾ ਅਜੰਡਾ ਬਿਲਕੁਲ ਕਲੀਅਰ ਹੈ ਕਿ ਅਗਰ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੇ ਕਿਸਾਨੀ ਜਵਾਨੀ ਨੂੰ ਬਚਾਉਣਾ ਅੱਜ ਦੇਸ਼ ਦੇ ਵਿੱਚ ਮਹਿੰਗਾਈ ਦਾ ਬਹੁਤ ਵੱਡਾ ਮੁੱਦਾ ਹੈ ਬੇਰੋਜ਼ਗਾਰੀ ਦਾ ਬਹੁਤ ਵੱਡਾ ਮੁੱਦਾ ਜਿਹਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ ਸੋ ਆਓ ਰਲ ਮਿਲ ਕੇ ਇਕੱਠੇ ਹੋ ਕੇ ਇੱਕ ਪਾਰਟੀ ਦਾ ਇੱਕ ਲੀਡਰ ਰਾਹੁਲ ਗਾਂਧੀ ਜਿਹੜਾ ਨਰਿੰਦਰ ਮੋਦੀ ਜੀ ਦੇ ਸਾਹਮਣੇ ਐ ਚਟਾਂਗ ਦੇ ਵਾਂਗ ਖੜਾ ਹੈ ਉਹਨੂੰ ਕੋਈ ਈਡੀ ਸੀਬੀਆਈ ਕੋਈ ਇਨਕਮ ਟੈਕਸ ਜਿਹਨੂੰ ਡਰਾ ਨਹੀਂ ਪਾਇਆ ਕੋਈ ਜੇਲ੍ਹ ਸਦਾ ਹੋਦੀ ਹੋਗੀ 2 ਸਾਲ ਦੀ ਲੇਕਿਨ ਫੇਰ ਡਰੇ ਨਹੀਂ ਸੋ ਤੁਹਾਡੀ ਲੜਾਈ ਲੜਨਾਸਤੇ ਉਹ ਖੜੇਗੇ ਅਗਰ ਦੇਸ਼ ਦਾ ਸੰਵਿਧਾਨ ਬਚਾਉਣਾ ਹੈ ਅਗਰ ਤੁਸੀਂ ਦੇਸ਼ ਦਾ ਲੋਕਤੰਤਰ ਬਚਾਉਣਾ ਹੈ ਤਾਂ ਤੁਹਾਨੂੰ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾ ਕੇ ਕਾਂਗਰਸ ਪਾਰਟੀ ਰਾਹੁਲ ગાંધી ਜੀ ਤੇ ਖਰਗੇ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਹੈ ਤਾਂ ਜੋ ਇੰਡੀਆ ਬਲੌਕ ਕਾ ਅਗਰ ਟਕੜਾ ਹੋਏਗਾ ਤਾਂ ਫੇਰ ਅਸੀਂ ਉੱਥੇ ਜਾ ਕੇ ਸਰਕਾਰ ਬਣਾ ਕੇ ਤੁਹਾਡੀ ਲੜਾਈ ਅਸੀਂ ਲੜਾਂਗੇ ਸੋ ਉਮੀਦ ਕਰਦਾ ਹਾਂ ਕਿ 2027 ਚ ਦੇਖ ਲਾਂਗੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਕਿਹਨੂੰ ਵੋਟ ਪਾਣੀ ਹੈ ਜਿਹੜੀ ਪਾਰਟੀ ਚੰਗਾ ਕੰਮ ਕਰੂਗੀ ਅਸੀਂ ਉਹਨੂੰ ਵੋਟ ਪਾ ਦੇਵੋ ਲੇਕਿਨ ਹੁਣੇ ਇਸ ਵਾਰੀ ਦੀ ਸਿੱਧੀ ਸਿੱਧੀ ਲੜਾਈ ਬੀਜੇਪੀ ਦਾ ਹੈ ਅਗਰ ਮੋਦੀ ਨੂੰ ਰੋਕਣਾ ਹੈ ਤਾਂ ਕਾਂਗਰਸ ਪਾਰਟੀ ਦੇ ਅਮੀਦਵਾਰਾਂ ਨੂੰ ਵੋਟ ਪਾਓ ਆਸੇ ਪਾਸੇ ਪਾਈ ਵੋਟ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਅਕਾਲੀ ਦਲ ਨੂੰ ਵੋਟ ਪਾਈ ਮੈਨੂੰ ਲੱਗਦਾ ਹੋਰ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ ਉਮੀਦ ਕਰਦੇ ਆਂ ਤੁਹਾਨੂੰ ਸਾਡੇ ਉਮੀਦਵਾਰ ਚੰਗੇ ਲੱਗੇ ਹੋਣਗੇ ਫੇਰ ਮਿਲਦੇ ਆਂ ਅਗਲੇ ਜਿਹੜੇ ਉਮੀਦਵਾਰ ਤੁਹਾਡੇ ਸਾਹਮਣੇ ਆਉਣਗੇ ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ ਸੋ ਫੇਰ ਤੁਹਾਡੇ ਨਾਲ ਗੱਲਬਾਤ ਕਰਦੇ ਤੇ ਗੱਲਬਾਤ ਦਾ سلسلہ ਜਾਰੀ ਰਹੂਗਾ ਹੁਣ ਇਲੈਕਸ਼ਨ ਦਾ ਦੌਰ ਹੈ ਲੀਡਰ ਵੀ ਸਾਰੇ ਘਰਾਂ ਤੋਂ ਬਾਹਰ ਨੇ ਨਿਰੰਤਰ ਆਪਾਂ ਗੱਲਬਾਤ ਤੁਹਾਡੇ ਨਾਲ ਕਰਦੇ ਰਿਆ ਕਰਾਂਗੇ ਜੁੜੇ ਰਹੋ ਥੈਂਕ ਯੂ ਧੰਨਵਾਦ ਸੋ ਗੱਲ ਚੰਗੀ ਨਾ ਲੱਗੇ ਤੱਕ ਚੰਗੇ ਸ਼ਬਦਾਂ ਦੇ ਵਿੱਚ ਸਾਨੂੰ ਕਮੈਂਟ ਵੀ ਕਰ ਦਿਓ ਜੋ ਅਸੀਂ ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਜਾਂ ਅੱਗੇ ਤੋਂ ਨਿਗਾਹ ਰੱਖਾਂਗੇ ਪਰ ਕਈ ਵਾਰੀ ਬਹੁਤ ਸਾਰੀ ਮਾੜੀ ਸ਼ਬਦਾਬਲੀ ਵਰਤੀ ਜਾਂਦੀ ਹੈ ਕਿਸੇ ਵੀ ਪਾਰਟੀ ਵਾਸਤੇ ਕਿਸੇ ਵੀ ਵਿਅਕਤੀ ਵਾਸਤੇ ਉਹ ਚੰਗੀ ਗੱਲ ਨਹੀਂ ਹੈ ਅਗਰ ਕੋਈ ਨਹੀਂ ਚੰਗਾ ਲੱਗਦਾ ਤਾਂ ਔਰੇ ਬਾਰੇ ਜਾਂ ਔਰੀ ਗੱਲ ਨਹੀਂ ਚੰਗੀ ਲੱਗੀ ਤਰੀਕੇ ਦੇ ਨਾਲ ਆਪਣੀ ਗੱਲ ਪੇਸ਼ ਕੀਤੀ ਜਾ ਸਕਦੀ ਹੈ ਤੁਹਾਡਾ ਧੰਨਵਾਦ ਸਤਿ ਸ਼੍ਰੀ ਅਕਾਲ ਕੱਲ ਮਿਲਦੇ ਗੁੱਡ ਨਾਈਟ